ਹਾਂਜੀ, ਅੱਜ ਆਪਾਂ ਫਿਰ ਲਾਈਵ ਆ ਗਏ ਹਾਂ। ਸਾਰੇ ਜਾਣੇ ਆਓ, ਆਪਣੇ ਨਾਲ ਜੁੜੋ ਵੱਧ ਤੋਂ ਵੱਧ। ਜਿਹੜੀਆਂ ਵੀ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਨੇ, ਜਲਦੀ ਤੋਂ ਜਲਦੀ ਆਓ, ਜੁਆਇਨ ਕਰੋ ਲਾਈਵ ਨੂੰ। ਆਪਾਂ ਕਰਦੇ ਹਾਂ ਕੁਛ ਕੁ ਗੱਲਾਂ ਵਰਕ ਦੇ ਰਿਲੇਟਡ ਵੀ ਕਰਾਂਗੇ, ਕੁਛ ਕੁ ਗੱਲਾਂ ਸਟਿਚਿੰਗ ਦੇ ਰਿਲੇਟਡ ਆਪਾਂ ਕੁਝ ਗੱਲਾਂ ਕਰਾਂਗੇ, ਕੁਛ ਟਿਪਸ ਦੱਸੂੰਗੀ ਮੈਂ ਅੱਜ। ਰੌਲਾ ਨਾ ਪਾਓ ਰਜੇ। ਆਪਾਂ ਕੁਛ ਗੱਲਾਂ ਸਟਿਚਿੰਗ ਦੇ ਰਿਲੇਟਡ ਕਰਾਂਗੇ, ਕੁਛ ਹੋਰ ਵੀ ਕਰਾਂਗੇ। ਜਲਦੀ ਤੋਂ ਜਲਦੀ ਜੁਆਇਨ ਕਰੋ ਸਾਰੇ ਜਾਣੇ ਵੱਧ ਤੋਂ ਵੱਧ। ਜਿਹੜੇ ਜਿਹੜੇ ਜੁਆਇਨ ਹੋ ਗਏ, ਉਹ ਮੈਨੂੰ ਦੱਸੀ ਜਾਇਓ, ਕਮੈਂਟ ਕਰੀ ਜਾਇਓ। ਹਾਂਜੀ, ਸਾਰੇ ਜਾਣੇ ਜੁਆਇਨ ਹੋਈ ਚੱਲੋ। ਜਿਹੜੇ ਜਿਹੜੇ ਵੀ ਜੁਆਇਨ ਹੋ ਗਏ, ਮੈਨੂੰ ਦੱਸ ਦਿਓ, ਕਮੈਂਟ ਕਰੀ ਚੱਲਿਓ। ਆਪਾਂ ਕੁਝ ਵਰਕ ਇਹਦੇ ਸਟਿਚਿੰਗ ਦੇ ਰਿਲੇਟਡ ਅੱਜ ਆਪਾਂ ਗੱਲਬਾਤ ਕਰਾਂਗੇ। ਜਿਹੜੀਆਂ ਵੀ ਭੈਣਾਂ ਜੁੜ ਗਈਆਂ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਜੀ, ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਜਿਵੇਂ ਕਿ ਸਟਿਚਿੰਗ ਆ ਜਿਹੜੀ, ਮੇਨ ਪੁਆਇੰਟ ਤੋਂ ਆਪਾਂ ਕਿਵੇਂ ਸ਼ੁਰੂ ਕਰਨੀ ਆ, ਜਮਾਂ ਜ਼ੀਰੋ ਲੈਵਲ ਤੋਂ ਕਿਵੇਂ ਸ਼ੁਰੂ ਕਰਦੇ ਹਾਂ। ਜਿਵੇਂ ਕਿ ਆਪਾਂ ਸਟਿਚਿੰਗ ਸਿੱਖਣੀ ਸ਼ੁਰੂ ਕਰਤੀ, ਆਪਾਂ ਕਿਸੇ ਕੋਲ ਵੀ ਆਪਣੇ ਲੋਕਲ ਜਿਹੜਾ ਵੀ ਹੈਗਾ, ਕੇਰਾਂ ਤਾਂ ਔਨਲਾਈਨ ਵਾਲਾ ਪੰਗਾ ਕੇਰਾ ਕੇਰਾ ਤਾਂ ਨਾ ਲਵੋ, ਹਨਾ। ਜਿਵੇਂ ਆਪਣੇ ਕੋਈ ਲੋਕਲ ਹੈਗਾ ਹੈਗਾ ਕੋਈ ਵੀ ਸਿਖਾਉਂਦਾ, ਜਿਹਨੂੰ ਥੋੜ੍ਹੀ ਬਹੁਤੀ ਵੀ ਨੌਲੇਜ ਆ ਸਟਿਚਿੰਗ ਬਾਰੇ, ਆਪਾਂ ਕੀ ਕਰਨਾ, ਉਹਦੇ ਕੋਲ ਜਾਓ, ਉਹਦੇ ਕੋਲ ਸਿੱਖਣ ਲੱਗੋ। ਆਪਾਂ ਦਸ ਪੰਦਰਾਂ ਦਿਨ, ਮਹੀਨਾ ਦਿਨ, ਜਿੰਨਾ ਟਾਈਮ ਅਗਲਾ ਲਵਾਉਂਦਾ ਉਹਦੇ ਕੋਲੋਂ ਲਾਓ, ਠੀਕ ਹੈ। ਜਿੰਨੀਆਂ ਕੁ ਚੀਜ਼ਾਂ ਆਪਾਂ ਨੂੰ ਸਮਝ ਆਉਂਦੀਆਂ, ਉਵੇਂ ਟਰਾਈ ਕਰੋ। ਖਾਸ ਤੌਰ ਤੇ ਕਟਿੰਗ ਦਾ ਧਿਆਨ ਜ਼ਰੂਰ ਰੱਖੋ। ਕਟਿੰਗ ਕਰਨੀ ਸਭ ਨੂੰ ਟਫ ਲੱਗਦੀ ਆ, ਬਟ ਹਰ ਇੱਕ ਦਾ ਅਲੱਗ ਦਿਮਾਗ ਹੁੰਦਾ। ਜਿਵੇਂ ਕਿ ਮੈਂ ਸੀ, ਮੈਂ ਕਟਿੰਗ ਪਹਿਲਾਂ ਜਲਦੀ ਸਿੱਖ ਗਈ ਸੀ। ਮੈਨੂੰ ਹਜੇ ਸਟਿਚਿੰਗ 'ਚ ਪ੍ਰੋਬਲਮ ਆ ਜਾਂਦੀ ਸੀ, ਬਟ ਕਟਿੰਗ ਮੈਂ ਜਲਦੀ ਸਿੱਖ ਗਈ ਸੀ। ਮੈਨੂੰ ਕਟਿੰਗ ਦਾ ਡਰ ਨਹੀਂ ਲੱਗਦਾ ਸੀ, ਕਿਉਂਕਿ ਅਕਸਰ ਕੈਂਚੀ ਆਪਾਂ ਨਾ, ਮੈਂ ਅਖਬਾਰਾਂ ਅਖਬੂਰਾਂ 'ਤੇ ਕੱਟਦੀ ਰਹਿੰਦੀ ਸੀ, ਕੈਂਚੀ ਚਲਾਉਂਦੀ ਰਹਿੰਦੀ ਸੀ। ਤੁਸੀਂ ਵੀ ਕੀ ਕਰਨਾ, ਜੇਕਰ ਹੁਣ ਤੁਸੀਂ ਗਏ ਹੋ, ਸੂਟ ਕੱਟ ਲਏ, ਵਾਹਵਾ ਲੱਗਦਾ ਪ੍ਰੈਕਟਿਸ ਆ, ਕੈਂਚੀ ਚਲਾਉਣ ਤੋਂ ਡਰ ਲੱਗਦਾ, ਪਹਿਲਾਂ ਤਾਂ ਕੈਂਚੀ ਦੀ ਪ੍ਰੈਕਟਿਸ ਕਰੋ ਅਖਬਾਰ 'ਤੇ, ਠੀਕ ਆ। ਫਿਰ ਨਹੀਂ ਤਾਂ ਫਿਰ ਕਰੋ ਫਾਲਤੂ ਕੱਪੜੇ 'ਤੇ। ਪਹਿਲਾਂ ਉਹੀ ਚੀਜ਼, ਜਿਵੇਂ ਆਪਾਂ ਮੇਜ਼ਰਮੈਂਟ ਲਿਆ, ਜਿਵੇਂ ਮੰਨ ਕੇ ਚੱਲੋ ਆਪਾਂ ਕੀ ਕੀਤਾ ਵੀ ਸੱਤ ਮੋਢਾ। ਪਹਿਲਾਂ ਇੱਕ ਗੱਲ ਦਾ ਧਿਆਨ ਰੱਖਣਾ, ਜਿੰਨਾ ਮਰਜ਼ੀ ਹੈਵੀ ਨਾਪ ਹੋਵੇ, ਸਾਢੇ ਸੱਤ ਤੋਂ ਜ਼ਿਆਦਾ ਮੋਢਾ ਕਿਸੇ ਦਾ ਕੱਟਿਆ ਨਹੀਂ ਜਾਂਦਾ ਹੁੰਦਾ।
ਮੇਰੀ ਖਾਸ ਫਰੈਂਡ ਹੀ ਆ, ਉਹਨੇ ਵੀ ਸਾਢੇ ਅੱਠ ਮੋਢਾ ਕੱਟ ਰੱਖਿਆ ਸੀ, ਸੱਤ ਉਹਦੀ ਜਿਹੜੀ ਬ੍ਰੈਸਟ ਆ ਸਾਰੀ ਵੀਹ ਆਉਂਦੀ ਆ। ਵੀ ਜਿਹੜਾ ਮੋਢਾ ਹਮੇਸ਼ਾ ਉਹ, ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਲਾਈਵ ਨੂੰ। ਜਿਹੜਾ ਮੋਢਾ ਹਮੇਸ਼ਾ ਉਹ ਸਾਢੇ ਸੱਤ ਤੋਂ ਜ਼ਿਆਦਾ ਕਿਸੇ ਦਾ ਵੀ ਨਹੀਂ ਕੱਟਿਆ ਜਾਂਦਾ, ਉਦੋਂ ਘੱਟ ਕੱਟਿਆ ਜਾਂਦਾ, ਸੱਤ ਕੱਟਿਆ ਜਾਂਦਾ, ਸਾਢੇ ਸੱਤ, ਉਹ ਤੋਂ ਜ਼ਿਆਦਾ ਨਹੀਂ ਕੱਟਣਾ ਹੁੰਦਾ ਆਪਾਂ, ਉਹ ਉੱਦਾਂ ਹੀ ਪੂਰਾ ਆ ਜਾਂਦਾ ਗਾ। ਫਿਰ ਤੁਸੀਂ ਜਿਵੇਂ ਪ੍ਰੈਕਟਿਸ, ਜਿਵੇਂ ਹੁਣ ਸਾਢੇ ਸੱਤ ਮੋਢੇ ਦਾ ਅਖਬਾਰ 'ਤੇ ਮੋੜ ਕੇ ਉਹਨੂੰ ਅਖਬਾਰ ਵੱਡਾ ਲੈ ਲਿਆ ਕਰੋ, ਮੇਜ਼ਰਮੈਂਟ ਲਾ ਲਿਆ, ਉਹ 'ਤੇ ਕੱਟ ਕੱਟ ਦੇਖੀ ਜਾਇਆ ਕਰੋ, ਉਹ ਆਪਣਾ ਹੱਥ ਆ ਜਿਹੜਾ ਉਹਦੇ ਨਾਲ ਖੁੱਲ੍ਹਣ ਲੱਗ ਜਾਂਦਾ। ਜਿਵੇਂ ਸਟਿਚਿੰਗ ਆਪਾਂ ਬੇਸਿਕ ਜੀ ਕਿਸੇ ਕੋਲੇ ਵੀ ਮਹੀਨਾ ਵੀਹ ਦਿਨ ਆਪਾਂ ਲਾ ਲਿਆ, ਜਿਵੇਂ ਆਪਣੇ ਪਿੰਡਾਂ 'ਚ ਕੋਈ ਬਾਹਲੇ ਪੈਸੇ ਵੀ ਨਹੀਂ ਲੈਂਦੇ ਹੁੰਦੇ, ਹਜ਼ਾਰ ਕੁ ਰੁਪਇਆ ਸਟਿਚਿੰਗ ਦਾ ਹੀ ਲੈਂਦੇ ਆ ਮਹੀਨੇ ਦਾ, ਪੰਜ ਸੌ 'ਚ ਮਹੀਨਾ ਲਾ ਲਿਆ ਜਾਂ ਉਦੋਂ ਵੀ ਘੱਟ ਵਾਲੇ ਵਿੱਚ ਤਾਂ ਆਪਾਂ ਨੂੰ ਫਰੀ ਵਾਲੀਆਂ ਬਥੇਰੀਆਂ ਮਿਲ ਜਾਂਦੀਆਂ ਹੁੰਦੀਆਂ, ਜਿਹੜੇ ਫਰੀ 'ਚ ਹੀ ਸਿਖਾ ਦਿੰਦੇ ਆ, ਹੈ ਨਾ। ਉਹਨਾਂ ਕੋਲੇ ਆਪਾਂ ਜਾ ਕੇ ਸਿੱਖਣਾ। ਬਾਅਦ 'ਚ ਹੌਲੀ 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 ਪ੍ਰੈਕਟਿਸ ਨਾਲ, ਜਿਵੇਂ ਤੁਸੀਂ ਪਹਿਲੇ ਸੂਟ 'ਚ ਗਲਤੀ ਕੀਤੀ ਹੈ, ਕੀ ਗਲਤੀ ਕੀਤੀ ਆ, ਇਹ ਨੋਟਿਸ ਕਰਨਾ। ਜਦੋਂ ਆਪਾਂ ਸੂਟ ਵੇਅਰ, ਕੋਸ਼ਿਸ਼ ਕਰੋ ਸਟਾਰਟਿੰਗ 'ਚ ਸੂਟ ਆਪਦੇ ਬਣਾਓ ਵੀ ਉਹਦੇ 'ਚ ਆਪਾਂ ਕੀ ਗਲਤੀ ਕੀਤੀ ਆ, ਦੂਜੀ ਵਾਰ ਫਿਰ ਉਹ ਗਲਤੀ ਕੱਢਣ ਦੀ ਕੋਸ਼ਿਸ਼ ਕਰੋ। ਜੇਕਰ ਨਹੀਂ ਵੀ ਨਿਕਲੀ, ਸੇਮ ਗਲਤੀ ਰਿਪੀਟ ਕਰ ਰਹੇ ਹਾਂ ਆਪਾਂ, ਤਾਂ ਜਿਹੜਾ ਵੀ ਆਪਣੇ ਕੋਲੇ ਕੋਈ ਹੈਗਾ ਉਹਦੀ ਰਾਏ ਲੈ ਲਓ, ਕੋਈ ਵੀ ਨੌਲੇਜ ਵਾਲਾ ਹੁੰਦਾ ਜਿਹਨੂੰ ਆਉਂਦਾ ਹੁੰਦਾ ਆਸੇ ਪਾਸੇ, ਹੈ ਨਾ, ਵੀ ਮੈਥੋਂ ਆਹ ਗਲਤੀ ਹੁੰਦੀ ਹੈ ਵਾਰ-ਵਾਰ, ਇਹਨੂੰ ਮੈਂ ਕਿਵੇਂ ਸੁਧਾਰਾਂ, ਉਹ ਸੁਧਰ ਜੂਗੀ, ਬਣ ਜੂਗੀ। ਤੀਜੀ ਟਾਈਮ ਫਿਰ ਜਿੰਨੀਆਂ ਵੀ ਆਪਾਂ ਗਲਤੀਆਂ ਕੀਤੀਆਂ, ਜਿਹੜੀ ਚੀਜ਼ 'ਚ ਵੀ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਹੈ ਨਾ, ਫਿਰ ਕੀ ਕਰਨਾ ਆਪਾਂ, ਫਿਰ ਆਪਾਂ ਉਹੀ ਚੀਜ਼ 'ਤੇ ਫਿਰ ਫੋਕਸ ਕਰਨਾ ਵੀ ਆਪਣੀ ਕਿੱਥੇ ਕੁ ਗਲਤੀ ਸੀ, ਕੀ ਗਲਤ ਕੀਤਾ ਆਪਾਂ, ਕਿਵੇਂ ਗਲਤ ਕੀਤਾ, ਕਿਵੇਂ ਇਹਨੂੰ ਆਪਾਂ ਸਹੀ ਕਰ ਸਕਦੇ ਹਾਂ, ਠੀਕ ਹੈ। ਫਿਰ ਉਹ ਚੀਜ਼ ਕਰਨੀ ਹੈ, ਕਿਉਂਕਿ ਮੈਂ ਆਪਦਾ ਦੱਸਦੀ ਹਾਂ ਵੀ ਮੈਂ ਬਹੁਤ ਗਲਤੀਆਂ ਕਰਦੀ ਹੁੰਦੀ ਸੀ, ਮੈਨੂੰ ਬਹੁਤ ਔਖੇ ਔਖੇ ਤਰੀਕਿਆਂ ਨਾਲ ਕੱਪੜੇ ਆਉਂਦੇ ਹੁੰਦੇ ਸੀ, ਹੈ ਨਾ। ਬਟ ਹੁਣ ਤਾਂ ਵੀ ਆਪਦੇ ਤਰੀਕੇ ਆਪਦੇ ਆਪਾਂ ਜਦੋਂ ਸਿੱਖ ਜਾਂਦੇ ਹਾਂ, ਸਾਰਾ ਕੁਛ ਆਪਦੇ ਵਰਤਣ ਲੱਗ ਜਾਂਦੇ ਹੈਗੇ। ਚਲੋ ਇਹ ਤਾਂ ਰਹਿ ਗਈ ਕੰਮ ਦੀ ਗੱਲ। ਹੁਣ ਸਾਰੇ ਜਣੇ ਐਂ ਦੱਸੋ ਮੈਨੂੰ, ਜਿਹੜੇ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਵੀ ਤੁਸੀਂ ਕਿਹੜਾ ਕਿਹੜਾ ਕੰਮ ਸਿੱਖ ਰਹੇ ਹੋ, ਕਿਹੜਾ ਕੀ ਸਿੱਖ ਰਿਹਾ, ਕਿਹੜਾ ਕਿੱਥੋਂ ਆ, ਕੀ ਕੀ ਕਰਦੇ ਹੋ। ਵੀ ਆਪਦਾ ਕੰਮ ਨੂੰ ਨਾ ਐਂ ਗਾ ਪ੍ਰੈਕਟਿਸ, ਜਿੰਨੀ ਵੱਧ ਪ੍ਰੈਕਟਿਸ ਕਰਾਂਗੇ ਆਪਾਂ, ਉਨਾ ਹੀ ਆਪਾਂ ਨੂੰ ਕੋਈ ਵੀ ਕੰਮ ਆਉਂਦਾ। ਜਿਵੇਂ ਕਿ ਹੁਣ ਮੈਂ ਮੰਨ ਕੇ ਚੱਲੋ ਕੱਲੀਆਂ ਇਹ ਚੀਜ਼ਾਂ ਛੱਡੋ, ਮੈਂ ਆਪਦੀ ਫੇਸ ਦੀ ਨਾ ਜਮਾਂ ਕੇਅਰ ਨਹੀਂ ਕਰਦੀ ਸੀ ਅਤੇ ਜਿਹੜਾ ਮੇਰਾ ਫੇਸ ਸੀ ਬਿਲਕੁਲ ਡੱਲ ਹੋ ਚੁੱਕਿਆ ਸੀ। ਹੁਣ ਵੀ ਮੈਂ ਧੁੱਪ ਚੋਂ ਆਈ ਹਾਂ, ਹਾਲਾਂਕਿ ਮੇਰੇ ਇਕੱਲਾ ਸਨਸਕਰੀਨ ਅਤੇ ਲਿਪਸਟਿਕ ਹੀ ਲੱਗੀ ਆ, ਅਤੇ ਮੈਂ ਪਤਾ ਜਮਾਂ ਕੇਅਰ ਨਹੀਂ ਕਰਦੀ ਸੀ, ਮੇਰਾ ਮੂੰਹ ਜਮਾਂ ਖਰਾਬ ਹੋ ਗਿਆ ਸੀ, ਨਿਸ਼ਾਨ ਆ ਹੁਣ ਤਾਂ ਚੱਲ ਘੱਟ ਦਿਖਦੇ ਆ ਤਾਂ ਨਾ ਬਰਨ ਹੋ ਗਈ ਸਕਿਨ, ਹੈ ਨਾ, ਬਹੁਤ ਫੇਸ ਵੀ ਮਤਲਬ ਮੇਰਾ ਖਰਾਬ ਹੋ ਗਿਆ ਸੀ। ਬਟ ਹੁਣ ਮੈਂ ਕੀ ਕੀਤਾ, ਹੁਣ ਮੈਂ ਥੋੜ੍ਹਾ ਜਿਹਾ ਮੈਂ ਕੰਮਾਂ 'ਚ ਧਿਆਨ ਦੇ ਰੱਖਿਆ ਸੀ, ਆਪਦੇ ਵੱਲ ਨਹੀਂ ਧਿਆਨ ਦਿੱਤਾ ਸੀ। ਹੁਣ ਥੋੜ੍ਹਾ ਜਿਹਾ ਮੈਂ ਆਪਦੇ ਵੱਲ ਵੀ ਧਿਆਨ ਦੇ ਰਹੀ ਹਾਂ। ਦੇਖੋ ਬਾਕੀ ਕੰਮ ਸਾਰੇ ਸਾਈਡ 'ਤੇ ਆ, ਪਹਿਲੀ ਗੱਲ ਤਾਂ ਆਪਦੀ ਲਾਈਫ ਨੂੰ ਪ੍ਰਿਓਰਟੀ ਦੇਣੀ ਚਾਹੀਦੀ ਆ, ਆਪਦੇ ਕੰਮਾਂ ਵੱਲ, ਆਪਦੀ ਸਕਿੰਨ ਵੱਲ, ਆਪਦੀ ਹੈਲਥ ਵੱਲ ਧਿਆਨ ਸਭ ਤੋਂ ਪਹਿਲੇ ਨੰਬਰ 'ਤੇ ਦੇਣਾ ਚਾਹੀਦਾ, ਠੀਕ ਹੈ ਜੀ। ਬਾਕੀ ਜੇ ਜਿਹੜੇ ਵੀ ਆਪਣੇ ਸ਼ੌਂਕ ਆ, ਸ਼ੌਂਕ ਹਰੇਕ ਨੂੰ ਹੁੰਦੇ ਆ ਵੀ ਮੈਂ ਦਸ ਹਜ਼ਾਰ ਦਾ ਸੂਟ ਪਾਵਾਂ, ਮੈਂ ਪੰਜ ਦਾ ਪਾਵਾਂ, ਮੈਂ ਪੰਦਰਾਂ ਦਾ ਪਾਵਾਂ, ਵੀਹ ਦਾ ਪਾਵਾਂ।
ਤੇ ਕਈ ਹੁਣ ਆਪਣੇ ਲੈਵਲ ਕਈਆਂ ਦੇ ਆਪਣੇ ਐਵੇਂ ਦੇ ਵੀ ਹੁੰਦੇ, ਇੰਨੇ ਕੁ ਮਾੜੇ ਹਾਲਾਤ ਵੀ ਹੁੰਦੇ, ਆਪਾਂ ਸਾਰੇ ਹੀ ਦੇਖ ਕੇ ਆਉਣੇ ਹੁੰਦੇ ਆ ਉਹ ਚੀਜ਼ਾਂ, ਹਨਾ। ਵੀ ਆਪਾਂ ਜਿਹੜੀਆਂ ਚੀਜ਼ਾਂ ਵੀ ਆਪਾਂ ਐਂ ਸੋਚ ਲਈਏ, ਹੈਲੋ, ਹਾਂਜੀ ਹਾਂਜੀ ਬੋਲੋ ਪ੍ਰਿਆ ਜੀ, ਜਿਹੜੀਆਂ ਵੀ ਚੀਜ਼ਾਂ ਵੀ ਆਪਾਂ ਕਈ ਵਾਰ ਤਾਂ ਆਪਾਂ ਇਹੋ ਜਿਹੀ ਕੰਡੀਸ਼ਨ ਚੋਂ ਨਿਕਲ ਕੇ ਆਏ ਹੁੰਦੇ, ਆਪਾਂ ਨੂੰ ਪੰਜ ਸੌ ਦੀ ਚੀਜ਼ ਵੀ ਲੈਣ ਤੋਂ ਪਹਿਲਾਂ ਦਸ ਵਾਰੀ ਸੋਚਣਾ ਪੈਂਦਾ, ਹਨਾ। ਫਿਰ ਜੇ ਆਪਾਂ ਜੇਕਰ ਆਪਾਂ ਦੋ ਹਜ਼ਾਰ ਦਾ ਸੂਟ ਨਹੀਂ ਬਾਏ ਕਰ ਸਕਦੇ, ਆਪਾਂ ਨੂੰ ਰੀਝ ਆ ਉਹ ਸੂਟ ਕਰਨ ਦੀ, ਤਾਂ ਆਪਾਂ ਪੰਜ ਚਾਰ ਸੌ ਦਾ ਕੱਪੜਾ ਲੈ ਕੇ ਉਹਨੂੰ ਉਵੇਂ ਦਾ ਤਿਆਰ ਕਰ ਸਕਦੇ ਹਾਂ ਨਾ ਸਿੱਖ ਕੇ। ਥੋੜ੍ਹੀ ਜਿਹੀ ਮਿਹਨਤ ਲੱਗੂਗੀ, ਆਪਾਂ ਘੱਟ ਬਜਟ 'ਚ ਆਪਾਂ ਤਿਆਰ ਤਾਂ ਆਪਦੇ ਅਕੋਰਡਿੰਗ ਕਰ ਸਕਦੇ ਹਾਂ, ਫਿਟਿੰਗ ਵੀ ਆਪਦੇ ਅਕੋਰਡਿੰਗ ਪਾ ਸਕਦੇ ਹਾਂ। ਵੱਧ ਤੋਂ ਵੱਧ ਲਾਈਕ ਕਰੋ ਜੀ ਪਲੀਜ਼। ਆਪਦੇ ਅਕੋਰਡਿੰਗ ਆਪਾਂ ਸਾਰਾ ਕੁਝ ਕਰ ਸਕਦੇ ਹਾਂ, ਠੀਕ ਹੈ। ਉਹ ਤੇ ਆਪਾਂ ਨਾਲੇ ਆਪਾਂ ਨੂੰ ਸੈਟਿਸਫੈਕਸ਼ਨ ਉਹਦੀ ਵੱਖਰੀ ਹੋਣੀ ਆ ਵੀ ਆਪਾਂ ਕੀਤਾ ਕੰਮ, ਆਪ ਕੀਤਾ, ਹਨਾ। ਬਟ ਕੁਛ ਵੀ ਆਪਦਾ ਸ਼ੌਂਕ ਆਪਾਂ ਕਦੇ ਨਹੀਂ ਮਰਨ ਦੇਣਾ, ਹਮੇਸ਼ਾ ਆਪਦੇ ਸ਼ੌਂਕ ਪੂਰੇ ਕਰਨੇ ਚਾਹੀਦੇ ਆ। ਮਹਿੰਗਾ ਸ਼ੌਂਕ ਆ, ਸਸਤਾ ਸ਼ੌਂਕ ਆ, ਕੁਛ ਮਰਜ਼ੀ ਆ। ਮੈਂ ਆਪਦਾ, ਹਾਂਜੀ ਮੈਂ ਪੰਜਾਬ ਸੇ ਹੂੰ। ਆਪ ਲੜਕੀ ਹੋ ਤਾਂ ਬਤਾਈਏ। ਮਤਲਬ ਮੈਂ ਆਪਦਾ ਕੋਈ ਵੀ ਸ਼ੌਂਕ ਆ ਆਪਦਾ, ਹੈ ਨਾ, ਮਰਨ ਨਹੀਂ ਦਿੱਤਾ। ਆਪਾਂ ਕਦੇ ਵੀ ਆਪਦਾ ਸ਼ੌਂਕ ਨਹੀਂ ਮਰਨ ਦੇਣਾ ਚਾਹੀਦਾ। ਜਿਵੇਂ ਵੀ ਮੈਨੂੰ ਵੱਡੇ ਮਹਿੰਗੇ ਮਹਿੰਗੇ ਫੋਨਾਂ ਦਾ ਸ਼ੌਂਕ ਆ, ਮੈਨੂੰ ਹੋਰ ਹਰ ਇੱਕ ਚੀਜ਼ ਦਾ ਸ਼ੌਂਕ ਆ, ਬਟ ਉਹ ਸ਼ੌਂਕ ਮੈਂ ਆਪਦੇ ਕੀ ਆ ਪੂਰੇ ਕਰਦੀ ਹਾਂ। ਅਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਵੀ ਆਪਦੇ ਸ਼ੌਂਕ ਕਦੇ ਨਾ ਮਰਨ ਦਿਓ, ਆਪਦਾ ਕੰਮ ਕਰੋ, ਸਿੱਖੋ ਕੰਮ ਵੱਧ ਤੋਂ ਵੱਧ। ਜ਼ਰੂਰੀ ਨਹੀਂ ਤੁਸੀਂ ਇਹੀ ਚੀਜ਼ ਕਰਨੀ ਆ, ਕੋਈ ਬਿਊਟੀ 'ਚ ਐਕਸਪਰਟ ਹੁੰਦਾ, ਕੋਈ ਕਾਸੇ 'ਚ ਐਕਸਪਰਟ ਹੁੰਦਾ, ਕੋਈ ਕੁਕਿੰਗ 'ਚ ਹੁੰਦਾ, ਕੋਈ ਘਰ ਦੇ ਕੰਮਾਂ 'ਚ ਹੁੰਦਾ, ਕੋਈ ਗੁਰਬਾਣੀ ਵਗੈਰਾ ਪੜ੍ਹਨ 'ਚ ਹੁੰਦਾ ਹੈ ਨਾ, ਹਾਂ, ਪੂਜਾ ਪਾਠ 'ਚ ਹੁੰਦਾ। ਜਿਵੇਂ ਹੁਣ ਨਵਰਾਤਰੇ ਚੱਲ ਰਹੇ ਹੈਗੇ ਹੁਣ, ਹੈ ਨਾ, ਅਤੇ ਨਵਰਾਤਰਿਆਂ 'ਚ ਹੁਣ ਜਿਵੇਂ ਮਾਤਾ ਦੀ ਪੂਜਾ ਚੱਲਦੀ ਹੈ ਵੀ ਆਪਾਂ ਉਹ 'ਚ ਆਪਾਂ ਆਪਦੇ ਲਈ ਸੋਹਣੇ ਸੋਹਣੇ ਡਰੈਸ ਤਿਆਰ ਕਰ ਸਕਦੇ ਹਾਂ, ਹੈ ਨਾ। ਜਿਹੜੀਆਂ ਆਪਾਂ ਜਿਵੇਂ ਕੰਜਕਾਂ ਵਗੈਰਾ ਬਹਾਉਣੇ ਆ, ਕੁੜੀਆਂ ਬਹਾਉਣੇ ਆ, ਉਹਨਾਂ ਲਈ ਵੀ ਆਪਾਂ ਆਪਦੇ ਆਪ ਕਿਵੇਂ ਆਪਾਂ ਚੁੰਨੀਆਂ ਵਗੈਰਾ ਸੋਹਣੀਆਂ ਸੋਹਣੀਆਂ ਆਪਾਂ ਉਹਨਾਂ ਨੂੰ ਗਿਫਟ ਕਰਨ ਲਈ ਤਿਆਰ ਕਰ ਸਕਦੇ ਹਾਂ, ਹੈ ਨਾ। ਬਟ ਸਾਡਾ ਮਤਲਬ ਜਿਹੜੇ ਅਸੀਂ ਆ, ਮੈਂ ਸਿੱਖ ਧਰਮ 'ਚ ਹਾਂ, ਅਸੀਂ ਸਿੱਖ ਹਾਂ, ਬਟ ਬੇਸਿਕਲੀ ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਆਪਾਂ ਸਾਰਿਆਂ ਨੂੰ ਮੰਨਦੇ ਹਾਂ, ਆਪਾਂ ਮਾਤਾ ਨੂੰ ਵੀ ਮੰਨ ਲੈਂਦੇ ਹਾਂ। ਮੈਂ ਨਵਰਾਤਰੇ ਵੀ ਰੱਖਦੀ ਰਹੀ ਹਾਂ, ਚੱਲ ਹੁਣ ਤਾਂ ਆਪਾਂ ਐਵੇਂ ਕਹੀਏ ਮੈਂ ਨਹੀਂ ਰੱਖੇ, ਹੈ ਨਾ, ਚਾਰ ਪੰਜ ਸਾਲ ਤੋਂ, ਬਟ ਪਹਿਲਾਂ ਮੈਂ ਮਾਤਾ ਦੀ ਵੀ ਬੜੀ ਭਗਤੀ ਕਰਦੀ ਹੁੰਦੀ ਹਾਂ। ਨਵਰਾਤਰਿਆਂ 'ਤੇ ਹੁਣ ਵੀ ਅਸੀਂ ਮਤਲਬ ਪੂਜਾ ਵਗੈਰਾ ਕਰਾ ਦਿੰਦੇ ਹਾਂ, ਰੋਟੀ ਵਗੈਰਾ ਖਵਾ ਦਿੰਦੇ ਹਾਂ ਕੰਜਕਾਂ ਨੂੰ, ਪੁੰਨਦਾਨ ਕਰ ਦਿੰਦੇ ਹੁੰਦੇ ਹਾਂ, ਹੈ ਨਾ। ਅਤੇ ਵੀ ਆਪਣੇ ਜਿਹੜਾ ਪੰਜਾਬ ਆ, ਪੰਜਾਬ 'ਚ ਤਾਂ ਆਪਣੇ ਸਾਰੇ ਧਰਮ ਸੇਮ ਹੀ ਆ, ਆਪਾਂ ਸਾਰੇ ਹੀ ਮੰਨਦੇ ਹਾਂ, ਹੈ ਨਾ। ਜਿਵੇਂ ਹੁਣ ਨਵਰਾਤਰਿਆਂ 'ਤੇ ਹੁਣ ਆਪਣੇ ਜਿਹੜੇ ਹਿੰਦੂ ਵੀਰ ਹੈਗੇ ਜਾਂ ਹੋਰ ਵੀ ਸਾਰੇ ਹੀ ਮੰਨਦੇ ਆ ਆਪਣੇ ਤਾਂ ਪੰਜਾਬ 'ਚ, ਹੈ ਨਾ, ਟੋਟਲੀ ਸਾਰੇ ਮਾਤਾ ਰਾਣੀ ਨੂੰ। ਉਹਨਾਂ ਨੂੰ ਕਿੰਨੀ ਐਕਸਾਈਟਮੈਂਟ ਹੈ ਇਸ ਚੀਜ਼ ਲਈ, ਹੈ ਨਾ। ਅਤੇ ਉਹਦੇ ਲਈ ਆਪਾਂ ਫੰਕਸ਼ਨ ਲਈ ਆਪਾਂ ਸੋਹਣੀਆਂ ਸੋਹਣੀਆਂ ਚੀਜ਼ਾਂ ਖੁਦ ਤਿਆਰ ਕਰ ਸਕਦੇ ਹਾਂ। ਜ਼ਰੂਰੀ ਥੋੜ੍ਹੀ ਆਪਾਂ ਇਕੱਲੇ ਸੂਟ ਹੀ ਤਿਆਰ ਕਰਨੇ ਆ, ਉਹਦੇ ਲਈ ਆਪਾਂ ਚੁੰਨੀਆਂ ਵੀ ਤਿਆਰ ਕਰ ਸਕਦੇ ਹਾਂ, ਹੈ ਨਾ। ਅਤੇ ਹੋਰ ਵੀ ਆਪਾਂ ਛੋਟੇ ਛੋਟੇ ਕੁੜੀਆਂ ਨੂੰ ਦੇਣ ਲਈ ਗਿਫਟ ਵੀ ਤਿਆਰ ਕਰ ਸਕਦੇ ਹਾਂ। ਹੋਰ ਵੀ ਆਪਾਂ ਕਿੰਨੀਆਂ ਚੀਜ਼ਾਂ ਕਰ ਸਕਦੇ ਹਾਂ, ਛੋਟੀਆਂ ਛੋਟੀਆਂ ਚੀਜ਼ਾਂ। ਪਤਾ ਆਪਣੇ ਆਪ 'ਚ ਇੱਕ ਇੱਕ ਸਕਿੱਲ ਡਿਵੈਲਪ ਕਰ ਲਓ। ਜ਼ਰੂਰੀ ਨਹੀਂ ਤੁਸੀਂ ਕੱਪੜੇ ਸਿੱਖਣੇ ਨਹੀਂ ਆਉਂਦੇ, ਕੋਈ ਰਬੜ ਬੈਂਡ ਬਣਾਉਣੇ ਸਿੱਖ ਲਓ, ਠੀਕ ਹੈ।
ਬਹੁਤ ਹੀ ਇਹ ਜਿਹੜੀ ਮੈਂ ਗੱਲ ਕਹਿ ਰਹੀ ਹਾਂ ਛੋਟੀ ਆ, ਬਟ ਇਹ ਬਹੁਤ ਜ਼ਰੂਰੀ ਚੀਜ਼ ਆ। ਕੋਈ ਰਬੜ ਬੈਂਡ ਬਣਾਉਣੇ ਸਿੱਖ ਲਓ, ਹੈ ਨਾ, ਕਿਸੇ ਨੂੰ ਹੋਰ ਕੋਈ ਸੂਈਆਂ ਬਣਾਉਣੀਆਂ ਸਿੱਖ ਲਓ, ਕੋਈ ਨੀਡਲ ਵਰਕ ਸਿੱਖ ਲਓ, ਕੋਈ ਕੁਛ ਮਰਜ਼ੀ ਸਿੱਖ ਲਓ, ਬਟ ਜੋ ਮਰਜ਼ੀ ਕਰੋ ਆਪਦੇ। ਕੋਈ ਵੀ ਕੁੜੀ ਆ, ਮੈਰਿਡ ਆ, ਅਨਮੈਰਿਡ ਆ, ਖਾਸ ਤਰ ਕਰ ਜਿਹੜੀਆਂ ਮੈਰਿਡ ਲੇਡੀਜ਼ ਆ ਨਾ, ਆਪਦੇ ਸ਼ੌਂਕ ਕਦੇ ਨਾ ਮਰਨ ਦਿਓ। ਆਪਦੇ ਸ਼ੌਂਕ ਹਰ ਦਮ 'ਤੇ, ਹਰ ਹਾਲਤ 'ਚ ਆਪਦੇ ਸ਼ੌਂਕ ਜ਼ਰੂਰ ਪੂਰੇ ਕਰਨੇ ਚਾਹੀਦੇ ਆ, ਕਿਉਂਕਿ ਮੈਂ ਤਾਂ ਆਪਦੇ ਸ਼ੌਂਕ ਅੱਜ ਤੱਕ ਨਹੀਂ ਮਰਨ ਦਿੱਤੇ। ਜਿੱਦਣ ਮੇਰੇ ਸ਼ੌਂਕ ਮਰ ਗਏ, ਉੱਦਣ ਮੈਂ ਹੀ ਨਹੀਂ ਹੋਣੀ। ਇਸੇ ਕਰਕੇ ਮੈਂ ਕਹਿੰਦੀ ਹਾਂ ਵੱਧ ਤੋਂ ਵੱਧ ਜੁੜਿਆ ਕਰੋ। ਫ੍ਰੀ ਆਪਣਾ ਚੈਨਲ ਆ, ਜਮਾਂ ਫ੍ਰੀ ਲਾਈਵ ਹੁੰਦਾ। ਫ੍ਰੀ 'ਚ ਮੈਨੂੰ ਚਾਹੇ ਕੋਈ ਦਸ ਵੀ ਕਮੈਂਟ ਕਰ ਦਿੰਦੀ ਹੈ ਕੁੜੀ ਬੁੜੀ, ਕੋਈ ਲੇਡੀਜ਼ ਭੈਣ ਆਪਣੀ, ਮੇਰੇ ਨਾਲ ਹਿੰਦੀ ਵਾਲੀ ਵੀ ਬਹੁਤ ਜੁੜੀਆਂ ਹੋਈਆਂ, ਜ਼ਰੂਰੀ ਨਹੀਂ ਇਕੱਲੇ ਪੰਜਾਬਣਾਂ ਹੀ ਜੁੜੀਆਂ, ਹਿੰਦੀ ਵਾਲੇ ਵੀ ਬਹੁਤ ਜੁੜੇ ਆ। ਮੈਨੂੰ ਦਸ ਵੀ ਕਮੈਂਟ ਕਰ ਦੇਣ, ਮੈਂ ਉਹਨਾਂ ਦਾ ਦਸ ਦਾ ਵੀ ਰਿਪਲਾਈ ਕਰਦੀ ਹਾਂ ਵੀ ਹਾਂਜੀ ਮੈਂ ਤੁਹਾਡਾ ਰਿਪਲਾਈ ਕਰਦੀ ਹਾਂ। ਮੈਂ ਹਰ ਇੱਕ ਚੀਜ਼ ਉਹਨਾਂ ਨੂੰ ਵੀ ਸਮਝਾਉਣੀ ਹੁੰਦੀ ਹਾਂ, ਜਿੰਨਾ ਕੁ ਦੇਖੋ ਮੈਨੂੰ ਆਉਂਦਾ ਮੈਂ ਉਨਾ ਕੁ ਜ਼ਰੂਰ ਸਮਝਾਉਣੀ ਹੁੰਦੀ ਹਾਂ। ਅਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜਿੰਨਾ ਕੁ ਤੁਹਾਨੂੰ ਆਉਂਦਾ ਆਪਦੇ ਆਸੇ ਪਾਸੇ ਉਨੀਆਂ ਕੁ ਚੀਜ਼ਾਂ ਦੂਜਿਆਂ ਨੂੰ ਸਿਖਾ ਦਿਆ ਕਰੋ ਜਿਹੜੇ ਸਿੱਖਣਾ ਚਾਹੁੰਦੇ ਆ। ਜਿਵੇਂ ਹੁਣ ਜਿਹੜੇ ਜਵਾਕ ਹੁੰਦੇ ਆ ਫੀਸ ਵਗੈਰਾ ਪੇ ਨਹੀਂ ਕਰ ਸਕਦੇ, ਕਿੰਨੀਆਂ ਕੁੜੀਆਂ ਹੁੰਦੀਆਂ ਜਿਨ੍ਹਾਂ ਨੂੰ ਫ੍ਰੀ 'ਚ ਕੰਮ ਆਉਂਦਾ ਹੁੰਦਾ, ਹਰ ਇੱਕ ਨੂੰ ਆਉਂਦਾ ਹੁੰਦਾ ਆਪਣੇ ਤਾਂ ਸਟਿਚਿੰਗ ਵਗੈਰਾ ਤਾਂ ਆਮ ਹੀ ਆ, ਹੈ ਨਾ, ਪਿੰਡਾਂ 'ਚ ਤਾਂ ਆਪਣੇ। ਅਤੇ ਉਹ ਸਾਰਾ ਕੁਛ ਫ੍ਰੀ 'ਚ ਵੀ ਕਿਸੇ ਦੀ ਹੈਲਪ ਕਰਨੀ ਚਾਹੀਦੀ ਆ। ਹਰ ਇੱਕ ਚੀਜ਼ ਪੈਸਾ ਵੀ ਨਹੀਂ ਹੁੰਦਾ, ਬਟ ਪੈਸੇ ਬਿਨਾਂ ਕੁਛ ਹੈ ਵੀ ਨਹੀਂ ਹੈਗਾ। ਜਿਵੇਂ ਮੈਂ ਹੁਣ YouTube channel ਦਾ ਹੀ ਦੱਸਾਂ, ਜਦੋਂ ਮੈਂ YouTube channel ਆਪਦਾ ਜਿਹੜਾ ਸਟਾਰਟ ਕੀਤਾ ਸੀਗਾ, ਸਿਰਫ ਸੱਤ ਸਬਸਕ੍ਰਾਈਬਰ ਸੀ, ਉਹ ਵੀ ਮੇਰੇ ਜਾਣ ਪਛਾਣ ਵਾਲੇ, ਹੈ ਨਾ। ਅੱਜ ਇੱਕ ਹਜ਼ਾਰ ਹੋਣ ਵਾਲਾ ਘੱਟ ਤੋਂ ਘੱਟ। ਉਹ ਕੀ ਆ, ਮੇਰੀ ਸਾਲ ਦੀ ਮਿਹਨਤ ਆ। ਛੇ ਮਹੀਨੇ ਹੋ ਗਏ ਮੈਨੂੰ ਐਟਲੀਸਟ, ਹੈ ਨਾ, ਛੇ ਮਹੀਨਿਆਂ ਦੀ ਮੇਰੀ ਮਿਹਨਤ ਆ। ਛੇ ਮਹੀਨੇ ਪਹਿਲਾਂ ਮੈਨੂੰ ਐਂ ਵੀ ਨਹੀਂ ਪਤਾ ਸੀ ਵੀ ਵੀਡੀਓ ਕਿਵੇਂ ਬਣਾਈ ਦੀ ਆ, ਕਿਵੇਂ ਐਡਿਟ ਕਰੀਦੀ ਆ, ਕਿਵੇਂ ਪੋਸਟ ਕਰੀਦੀ ਆ, ਕੀ ਥੰਬਨੇਲ ਹੁੰਦਾ। ਜਿਹੜੀ ਸਿੱਧੀ ਗੱਲ ਆ, ਮੈਨੂੰ ਕੁਛ ਨਹੀਂ ਪਤਾ ਸੀ ਵੀ ਥੰਬਨੇਲ ਕੀ ਹੁੰਦਾ ਗਾ, ਕਿਵੇਂ ਕਿਹੜੇ ਫੋਨ 'ਚ ਬਣਦੀ ਆ। ਮੈਂ ਐਂਡਰੋਇਡ ਫੋਨ 'ਚ ਬਣਾਉਂਦੀ ਹੁੰਦੀ ਸੀ, ਵੱਡਾ ਫੋਨ ਤਾਂ ਮੇਰੇ ਕੋਲ ਹੋਣਾ, ਮੇਰੇ ਕੋਲ ਸਿੰਪਲ ਫੋਨ ਹੁੰਦਾ ਸੀ, ਉਹ ਵੀ ਕੋਈ ਬਾਹਲਾ ਵਧੀਆ ਨਹੀਂ ਹੈਗਾ ਸੀ, ਬਿਲਕੁਲ ਸਿੰਪਲ ਫੋਨ ਸੀ ਮੇਰੇ ਕੋਲ ਵੀਵੋ ਦਾ। ਮੈਂ ਉਹਦੇ 'ਚ ਸ਼ੁਰੂ ਕੀਤਾ ਸੀ ਵੀ ਕਿਵੇਂ ਆਪਾਂ ਸਟਾਰਟਿੰਗ ਤੋਂ ਲੈ ਕੇ, ਜਿਵੇਂ ਮੈਂ ਉੱਥੋਂ ਜ਼ੀਰੋ ਤੋਂ ਲੈ ਕੇ, ਹੈ ਨਾ, ਅੱਜ ਫਿਰ ਵੀ ਮੇਰਾ ਵਧੀਆ ਫੇਸ ਵੈਲਿਊ ਬਣ ਗਈ, ਮੈਨੂੰ ਬਹੁਤ ਜਾ ਸਾਰੇ ਜਾਣਦੇ ਆ, ਹੈ ਨਾ। ਬਹੁਤ ਭੈਣਾਂ ਆਪਣੀਆਂ ਲਾਈਕ ਕਰਦੀਆਂ, ਕਮੈਂਟ ਕਰਦੀਆਂ, ਚੱਲ ਕੁਛ ਨਹੀਂ ਕਰਦੀਆਂ ਲਾਈਕ, ਉਹ ਉਹਨਾਂ ਦੀ ਆਪਾਂ ਕੁਛ ਨਹੀਂ ਕਹਿ ਸਕਦੇ ਹੁੰਦੇ, ਅਗਲੇ ਦੀ ਮਰਜ਼ੀ ਹੁੰਦੀ ਹੈ, ਨਾ। ਵੀ ਆਪਾਂ ਕੋਈ ਵੀ ਕੰਮ ਆ, ਮਤਲਬ ਆਪਾਂ ਜੇ ਲੱਗੇ ਰਵਾਂਗੇ ਨਾ, ਉਹਦੇ ਮਗਰ ਪੈ ਜਾਂਗੇ ਤਾਂ ਉਹ ਕੰਮ ਹੋਣਾ ਗਾ। ਮੈਨੂੰ ਵੀ ਆਦਤ ਹੁੰਦੀ ਸੀ ਹਰ ਇੱਕ ਚੀਜ਼ ਨੂੰ ਮੈਂ ਮਹੀਨਾ ਕੁ ਕਿਸੇ ਕੰਮ 'ਤੇ ਲਾਉਣਾ, ਮੁੜ ਕੇ ਮੈਂ ਛੱਡ ਕੇ ਭੱਜਣਾ ਹਰੇਕ ਕੰਮ ਨੂੰ। ਮੈਂ ਮੈਂ ਜ਼ਿੰਦਗੀ 'ਚ ਪਹਿਲਾ ਕੰਮ ਇਹੋ ਜਿਹਾ YouTube ਆ ਜਿਹੜੇ 'ਤੇ ਮੈਂ ਲਗਾਤਾਰ ਵੀਡੀਓ ਪਾਈਆਂ, ਜਿਹਦੇ 'ਤੇ ਮੈਨੂੰ ਐਂ ਹੋਇਆ, ਮੈਨੂੰ ਜਦੋਂ ਕਮੈਂਟ ਆਉਣ ਲੱਗ ਗਏ, ਹੈ ਨਾ, ਮੈਨੂੰ ਮੇਰੀਆਂ ਵੀਡੀਓਜ਼ ਨੂੰ ਲਾਈਕ ਆਉਣ ਲੱਗ ਗਏ, ਮੈਨੂੰ ਉਹ ਚੀਜ਼ ਹੋਈ, ਮੈਨੂੰ ਫੀਲ ਹੋਇਆ ਵੀ ਹਾਂ ਯਾਰ ਆਪਾਂ ਨੂੰ ਲੋਕ ਪਸੰਦ ਕਰ ਰਹੇ ਆ, ਆਪਣੇ 'ਚ ਕੁਛ ਹੈਗਾ, ਆਪਣੇ ਤੋਂ ਅਗਲੇ ਨੂੰ ਸਮਝ ਆ ਰਹੀ ਆ, ਹੈ ਨਾ। ਮੈਂ ਪਹਿਲਾ ਕੰਮ ਆ ਜਿਹਤੇ ਮੈਂ ਟਿਕ ਕੇ ਕੰਮ ਕੀਤਾ। ਨਹੀਂ ਮੈਂ ਕੋਈ ਕੰਮ ਇਹੋ ਜਿਹਾ ਹੈ ਨਹੀਂ ਜਿਹੜਾ ਮੈਂ ਪੂਰ ਚੜ੍ਹਾਇਆ ਹੋਵੇ। ਮੈਂ ਹਮੇਸ਼ਾ ਹਰ ਇੱਕ ਚੀਜ਼ ਅੱਧ ਵਿਚਾਲੇ ਛੱਡੀ ਸੀ, ਕਿਉਂਕਿ ਬੰਦੇ ਨੂੰ ਆਪਦੀਆਂ ਕਮੀਆਂ ਪਤਾ ਹੋਣੀਆਂ ਬਹੁਤ ਜ਼ਰੂਰੀ ਆ। ਮੈਨੂੰ ਹਰ ਇੱਕ ਆਪਦੀ ਕਮੀ ਪਤਾ ਵੀ ਮੈਂ ਕਿੱਥੋਂ ਕੀ ਕੰਮ ਕਰਦੀ ਹਾਂ, ਮੈਂ ਕਿੱਥੋਂ ਕਿਹੜੀ ਚੀਜ਼ ਛੱਡ ਦਿੰਦੀ ਹਾਂ। ਜੇ ਮੈਂ ਕਹਾਂ ਵੀ ਮੈਂ ਬਾਹਲੀ ਥੋੜ੍ਹੀ ਜਿਹੀ ਬਾਹਲੇ ਰੂਲਸ ਫੋਲੋ ਕਰਦੀ ਹਾਂ, ਮੈਂ ਐਂ ਨਹੀਂ, ਮੈਂ ਉਹ ਚੀਜ਼ ਵੀ ਨਹੀਂ, ਮੈਂ ਐਂ ਮਤਲਬ ਜੇ ਮੈਂ ਕਹਾਂ ਵੀ ਖੁੱਲ੍ਹਾ ਟਾਈਮ ਦੇ ਦਿੰਦੀ ਹਾਂ ਕੰਮ ਨੂੰ, ਮੈਂ ਉਹ ਚੀਜ਼ ਵੀ ਹੈ ਨਹੀਂ। ਮੈਂ ਚੌੜ ਚੌੜ ਜਿਹੀ 'ਚ ਬਸ ਮੈਂ ਮਜ਼ਾਕ ਮਜ਼ਾਕ ਜਿਹੀ 'ਚ ਅੱਧਾ ਘੰਟਾ ਵੀਹ ਮਿੰਟ ਇੱਕ ਇੱਕ ਦਿਨ ਚਲਾਉਂਦੀ ਰਹੀ ਹਰ ਇੱਕ ਕੰਮ 'ਤੇ। ਪੇਂਟਿੰਗ 'ਤੇ ਵੀ ਐਂ ਲਾਉਂਦੀ ਰਹੀ ਸੀ ਮੈਂ, ਨੀਡਲ ਵਰਕ 'ਤੇ ਵੀ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਸਿਰਫ ਦੋ ਮਹੀਨਿਆਂ ਦੇ ਵਿੱਚ ਨੀਡਲ ਵਰਕ, ਪੇਂਟਿੰਗ, ਸਟਿਚਿੰਗ ਤਾਂ ਚਲੋ ਮੈਨੂੰ ਬਹੁਤ ਪਹਿਲਾਂ ਦੀ ਆਉਂਦੀ ਸੀ, ਉਹ ਮੈਂ ਜਮਾਂ ਪਰਫੈਕਟ ਸਿੱਖ ਲਿਆ ਸੀ। ਹੁਣ ਜਿਵੇਂ ਮੈਂ ਇਕੱਲੀ ਇਕੱਲੀ ਚੀਜ਼ ਕਿਉਂ ਦੱਸਦੀ ਹਾਂ ਵੀ ਟਰੇਸ ਕਿਵੇਂ ਬਣਾਈਏ, ਟਰੇਸ ਪੇਪਰ 'ਤੇ ਟਰੇਸ ਕਿਵੇਂ ਬਣਾਉਣਾ, ਕਿਹੜੇ ਕਿਹੜੇ ਤਰ੍ਹਾਂ ਦੇ ਟਰੇਸ ਹੁੰਦੇ ਆ, ਕਿਵੇਂ ਕਿਵੇਂ ਆਪਾਂ ਟਰੇਸ ਕਰ ਸਕਦੇ ਹਾਂ, ਕਿਵੇਂ ਆਪਾਂ ਡਿਜ਼ਾਇਨ ਲੈਣਾ, ਮੇਜ਼ਰਮੈਂਟ ਕਰਨੀ, ਕਿਹੜੀ ਚੀਜ਼ ਕਿਉਂ ਹੁੰਦੀ ਆ, ਉਹ ਮੈਂ ਸਾਰਾ ਕੁਝ ਦੱਸਿਆ ਹੋਇਆ ਕਿਉਂਕਿ ਮੈਂ ਉਹ ਚੀਜ਼ਾਂ ਫੇਸ ਕੀਤੀਆਂ ਹੋਈਆਂ। ਹਾਂਜੀ, ਤੁਸੀਂ ਸਾਰਿਆਂ ਨੇ ਕਿਸੇ ਨੇ ਵੀ ਨੀਡਲ ਵਰਕ, ਪੇਂਟਿੰਗ, ਹੋਰ ਵੀ ਕਿਸੇ ਚੀਜ਼ ਬਾਰੇ, ਬਿਊਟੀ ਬਾਰੇ ਟਿਪਸ ਵਗੈਰਾ ਕੁਛ ਵੀ ਲੈਣੇ ਹੋਣ ਹੈ ਨਾ, stitching, painting, hand work, needle work, ਸਾਰਾ ਕੁਛ ਕੁਛ ਵੀ ਕਿਸੇ ਨੇ ਵੀ ਸਿੱਖਣਾ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਵੱਧ ਤੋਂ ਵੱਧ ਲਾਈਕ ਕਰ ਸਕਦੇ ਹੋ। ਜੇ ਮੈਂ ਤੁਹਾਨੂੰ ਕਹਾਂ ਵੀ ਮੇਰਾ ਪਾਰਲਰ ਦਾ ਖਰਚਾ, ਮੇਰਾ ਪਾਰਲਰ ਦਾ ਖਰਚਾ ਕੋਈ ਖਰਚਾ ਨਹੀਂ ਹੁੰਦਾ। ਮੇਰਾ ਵੱਧ ਤੋਂ ਵੱਧ ਮੈਂ ਆਪਦੇ ਹੇਅਰਾਂ ਦਾ ਤਾਂ ਮੈਨੂੰ ਹੈਗਾ ਥੋੜ੍ਹਾ ਜਿਹਾ, ਕਦੇ ਮੈਂ ਕਈ ਵਾਰ ਮੈਂ ਰਿਬੌਂਡ ਕਰਾ ਲੈਂਦੀ ਹਾਂ, ਕਈ ਵਾਰ ਮੈਂ ਸਪਾ ਸਪੂ ਚੱਲ ਉਹ ਚੱਲ ਹੈਗਾ ਮੈਨੂੰ ਕਰਾ ਦਿੰਦੀ ਹਾਂ ਮੈਂ, ਨਹੀਂ ਤਾਂ ਅਦਰਵਾਈਜ਼ ਮੇਰਾ ਸਿਰਫ ਇਕੱਲੀ ਥਰੈਡਿੰਗ ਦਾ ਖਰਚਾ, ਅੱਪਰ ਲਿਪਸ ਦਾ ਵੀ ਹੈ ਨਹੀਂ ਮੈਨੂੰ, ਉਹ ਵੀ ਖੁਦ ਹੀ ਮੈਂ ਕਰ ਲੈਂਦੀ ਹਾਂ, ਉਹ ਵੀ ਮੈਨੂੰ ਘਰੇ ਹੀ ਆਉਂਦਾ। ਕਿਉਂਕਿ ਹਰ ਇੱਕ ਕੰਮ ਬੰਦੇ ਨੂੰ ਸਿੱਖਣਾ ਚਾਹੀਦਾ। ਅੱਜ ਜੇ ਆਪਾਂ ਮਾੜੇ ਜਿਹੇ ਨੋਰਮਲ ਹਾਲਾਤਾਂ 'ਚ ਤਾਂ ਕੱਲ੍ਹ ਨੂੰ ਇਹ ਨਹੀਂ ਪਤਾ ਹੁੰਦਾ ਟਾਈਮ ਇਹਦੋਂ ਵੀ ਮਾੜਾ ਆ ਜੇ। ਆਪਾਂ ਚੰਗੇ ਦੀ ਹੋਪ ਕਰਕੇ ਵੀ ਨਹੀਂ ਚੱਲਣਾ ਚਾਹੀਦਾ, ਕਿਉਂਕਿ ਮੈਂ ਤਾਂ ਜਿੰਨੇ ਵਾਰ ਵੀ ਚੰਗੇ ਦੀ ਹੋਪ ਕਰਕੇ ਚੱਲੀ ਹਾਂ ਹੈ ਨਾ, ਉਹ ਤੋਂ ਮਾੜਾ ਜ਼ਿਆਦਾ ਆਇਆ ਗਾ। ਇਸ ਕਰਕੇ ਆਪਦੇ ਪੈਰਾਂ 'ਤੇ ਸਟੈਂਡ ਹੋਣਾ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ। Thank you ਜੀ ਸਾਰਿਆਂ ਦਾ, ਜਿਹੜੇ ਜਿਹੜੇ ਵੀ ਆਪਣੇ ਨਾਲ ਜੁੜ ਰਹੇ ਆ, ਇੰਨਾ ਪਿਆਰ ਦੇ ਰਹੇ ਆ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਲਾਈਵ ਨਾਲ ਵੱਧ ਤੋਂ ਵੱਧ ਜੁੜਿਆ ਕਰੋ। ਕੋਈ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕੰਮ ਆ, ਜਿੰਨਾ ਕੁ ਮੈਨੂੰ ਆਉਂਦਾ ਸਿੱਖਣ ਲਈ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਧੰਨਵਾਦ, ਮਿਲਦੇ ਆ ਨੈਕਸਟ ਡੇ। ਸ਼ੁਭ ਨਵਰਾਤਰੀ।